ਅੱਛਾ।
ਬਸ ਨੀਵੇਂ ਹੋ ਕੇ ਮਿਲ।
ਏ, ਇੰਨਾ ਨੀਵਾਂ ਨਹੀਂ ਹੋਈਦਾ ਗਾ।
ਉਹ ਨੀਵੇਂ ਹੋ ਕੇ ਮੱਥਾ ਟੇਕ ਹੁੰਦਾ।
ਆਹੋ।
ਚੱਲ ਦੁਬਾਰਾ ਭੇਜ।
ਦੁਬਾਰਾ ਜਾ ਕੇ।
ਮੈਂ ਕਿਹਾ ਬਾਬਾ ਜੀ, ਮੱਥਾ ਟੇਕਦੀ ਆਂ।
ਅਰੇ ਦੇਵੀ, ਤੈਨੂੰ ਪਹਿਲਾਂ ਵੀ ਆਖਿਆ ਸੀ, ਹੁਣ ਵੀ ਕਹਿੰਦੇ ਆ, ਆਣਾ ਸੰਤਾਂ ਦਰਬਾਰ, ਕੱਢਣੇ ਝੁੰਡ, ਚੱਲ ਦਰਬਾਰ ਤੋਂ ਬਾਹਰ।
ਹਾਏ, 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 ਜਲ ਗਈ।
ਇਹ ਜਲ ਗਈ।
ਹਾਏ, ਜਲ ਗਈ।
ਇਹ ਤੂੰ ਜਲ ਗਈ।
ਹਾਏ, ਜਲ ਗਈ।
ਮੇਰੇ ਟੂਟੀ ਥੱਲੇ। ਇਹ ਕਿਆ ਕਰ ਬਾਬਾ?
ਬਾਬਾ ਕਹਿੰਦਾ ਆਣਾ ਸੰਤਾਂ ਦੇ ਦਰਬਾਰ।
ਹਾਂ।
ਕੱਢਣੇ ਕੁੱਤੀਏ ਝੁੰਡ। ਹਾਂ। ਚੱਲ ਡੇਰਿਆ ਮਾਰ, ਚੱਲ ਮਾਰ, ਚੱਲ ਮਾਰ, ਚੱਲ ਮਾਰ।
ਬਾਬਾ ਏਦਾਂ ਕਹਿੰਦਾ?
ਇਹ ਤਾਂ ਬਾਬਾ ਦੋ ਵਾਰੀ ਮਾਰ ਗਿਆ ਮੈਨੂੰ।
ਤੇ ਮੇਰੀ ਗੱਲ ਸੁਣ।
ਹਾਂ।
ਬਾਬਾ ਕਹਿੰਦਾ ਝੁੰਡ ਕੱਢ ਕੇ ਨਾ ਆਈ ਜਾ।
ਝੁੰਡ ਕੱਢ ਕੇ ਨਹੀਂ ਆਈਦਾ।
ਮੇਰੀ ਗੱਲ ਸੁਣ।
ਹਾਂਜੀ।
ਝੁੰਡ ਨਾ ਚੱਕੀਂ।
ਕਾਹਤੇ?
ਝੁੰਡ ਨਾ ਚੱਕੀਂ।
ਬੇ ਕਾਹਤੇ?
ਬਾਬਾ ਹਾਲੇ ਸਾਲਾ ਕੁਆਰਾ ਹੀ ਹੈ।
ਹਾਏ।
ਰਿਸ਼ਤਾ ਲੈ ਕੇ ਤੋਰੇ।
ਤਾਂ ਕਿ ਬਾਬਾ ਸਿਆਣਾ ਹੋਇਆ।
ਮੇਰੀ ਗੱਲ ਸੁਣ।
ਹਾਂ।
ਝੁੰਡ ਤੂੰ ਘੁੰਡ ਕੱਢ ਕੇ ਖੈਰ ਨਾ ਪਾਈਏ, ਸਾਧੂ ਹੁੰਦੇ ਰੱਬ ਵਰਗੇ।
ਅੱਛਾ।
ਘੁੰਡ ਚੱਕ ਦੇ।
ਚੱਕਤਾ।
ਚੱਕਤਾ?
ਚੱਕਤਾ।
ਇੱਥੇ ਲੋਕੀ ਰਜਾਈਆਂ ਚੱਕ ਦਿੰਦੇ ਆ।
ਲੈ ਤਾਂ। ਖੁਸ਼ੀ ਖੁਸ਼ੀ ਰੋਜ਼ ਚੁਕਾਉਂਦੀ ਆ।
ਚੱਕ ਬਾਬੇ ਕੋਲ। ਹੁਣ ਨਹੀਂ ਤੈਨੂੰ ਬਾਬਾ ਮਾਰਦਾ।
ਅੱਛਾ।
ਹੁਣ ਨਹੀਂ ਬਾਬਾ ਤੈਨੂੰ ਮਾਰਦਾ।
ਕਾਹਦੇ?
ਹੁਣ ਉਹ ਬਾਬੇ ਦਾ ਸਿੰਗ ਵੱਢ ਦਿੱਤਾ।
ਕਿੱਧਰ ਪਾਸੇ ਵਾਲਾ?
ਬਾਬਾ ਸ਼ਿਵਰਾਤ ਦਾ ਹੁਣ ਮੈਂ।
ਲੈ ਤਾਂ ਬਾਬੇ ਦਾ, ਤਾਂ ਹੀ ਤਾਂ ਬਾਬੇ ਤੋਂ ਉੱਠ ਨਹੀਂ ਹੁੰਦਾ ਗਾ।
ਲੱਗਾ ਬਾਬੇ ਕੋਲ।
ਮੈਂ ਕਿਹਾ ਬਾਬਾ ਜੀ, ਮੱਥਾ ਟੇਕਦੀ ਆ।
ਸੁਖੀ ਰਹੋ, ਆਨੰਦ ਰਹੋ, ਦੇਵੀ ਸੁਖੀ ਰਹਿ।
ਅਸੀਂ ਸੁਖੀ ਰਹੀਏ, ਦੁਖੀ ਰਹੀਏ।
ਹਾਂ।
ਤੁਸੀਂ ਮਿੱਠੇ ਚੌਲਾਂ ਨੂੰ ਹੱਥ ਪਾਈ ਜਾਓ।
ਓਏ। ਇਹ
ਸੁਖੀ ਰਹੋ।
ਓਏ ਹੋਏ ਓਏ, ਆ ਕਿੱਥੇ ਖੜਾ?
ਓਏ, ਇੱਧਰ ਛੱਡ ਦੇਵੀ, ਇੱਧਰ ਛੱਡ।
ਐ ਮਾਰ।
ਤੂੰ ਕਿਉਂ ਹੱਥ ਰੱਖੀ ਜਾਂਦਾ ਉਹਦੇ ਉੱਪਰ?
ਤੈਂ ਕਾਹਤੇ ਰੱਖਿਆ ਉਹ?
ਉਹ ਤਾਂ ਦੇਵੀ ਆ।
ਦੇਵੀ ਏ?
ਹਾਂ, ਮੁਰਾਦ ਦੇਣੀ ਮੈਂ ਤਾਂ ਦੇਵੀ ਨੂੰ।
ਮੇਰੀ ਮੁਰਾਦ ਠੰਡੀ ਹੋਈ ਹੋ।
ਓਏ।
ਮੇਰੀ ਗੱਲ ਸੁਣ।
ਹਾਂ।
ਤਾਂ ਦੇਵੀ ਘੁੰਡ ਲਾਹ ਕੇ ਆਈ।
ਹਾਂ।
ਘੁੰਡ ਕੱਢ ਕੇ ਆਈ।
ਘੁੰਡ ਕੱਢ ਕੇ ਆਈ।
ਫੇਰ ਤਾਂ ਬੜਾ ਕਹਿੰਦਾ ਰਿਹਾ।
ਹਾਂ।
ਆਣਾ ਸੰਤਾਂ ਦੇ ਦਰਬਾਰ, ਕੱਢਣੇ ਝੁੰਡ, ਚਲੋ ਦਰਬਾਰ ਸੇ ਬਾਹਰ ਹੋ।
ਆਹੋ।
ਹੁਣ ਜਦ ਦੇਵੀ ਝੁੰਡ ਲਾਹ ਕੇ ਆ ਗਈ।
ਹਾਂ।
ਹੁਣ ਤੇਰੀ ਮਾਂ ਲੱਗਦੀ ਏ।
ਓਏ, ਇਹ ਕਾਕਾ ਸੰਤਾਂ ਦੀਆਂ ਦੇਵੀਆਂ ਹੁੰਦੀਆਂ, ਦੇਵੀਆਂ। ਹਾਂ। ਦੇਵੀਆਂ।
ਦੇਵੀਆਂ?
ਹਾਂ।
ਫਿਰ ਦੇਵੀ ਨੂੰ ਮੇਰਾ ਸੁਨੇਹਾ ਦੇ ਦੇ।
ਤੈਨੂੰ ਤੈਂ ਸੁਨੇਹਾ ਦੇਣਾ ਦੇਵੀ ਨੂੰ?
ਆਹੋ, ਦੇਵੀ ਨੂੰ ਸੁਨੇਹਾ।
ਤੈਂ?
ਆਹੋ।
ਕਿਹੜਾ ਸੁਨੇਹਾ ਦੇਣਾ, ਦੱਸ ਮੈਨੂੰ।
ਤੂੰ ਇੱਥੇ ਤੈਨੂੰ ਹਨੂਮਾਨ ਬੁਲਾਉਂਦਾ।
ਓਏ।
ਕਿਆ ਕਰੀ ਦੇਵੀ?
ਅਰੇ ਦੇਵੀ।
ਮੈਂ ਕੋਲ ਖੜਨਾ।
ਤੂੰ ਚੱਲ ਬਾਹਰ ਚੱਲ।
ਬਾਹਰ ਚੱਲ।
ਇੱਥੇ ਕਿੱਥੇ ਬੀਬੀਆਂ ਭੈਣਾਂ ਆਉਂਦੀਆਂ ਹੋਣ ਨਾ ਸੰਤਾਂ ਦੇ ਕੋਲ। ਸੰਤਾਂ ਦੇ ਕੋਲ ਕਿੱਥੇ ਬੀਬੀਆਂ ਭੈਣਾਂ ਆਉਂਦੀਆਂ ਹੋਣ। ਹਾਂ ਦੇਵੀ।
ਮੈਂ ਕਿਹਾ ਬਾਬਾ ਜੀ।
ਹਾਂਜੀ।
ਮੈਂ ਤੁਹਾਨੂੰ ਸੁਣਿਆ ਤੁਹਾਡੇ ਕਹਿੰਦੇ ਤੁਸੀਂ ਕਰਾਮਾਤ ਤੁਹਾਡੇ ਵਿੱਚ ਬਹੁਤ ਆ।
ਬਹੁਤ ਜ਼ਿਆਦੀ ਹੈ।
ਤੁਸੀਂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ।
ਹਾਂਜੀ।
ਸਭ ਦੇ ਦੁੱਖ ਨੂੰ ਕੱਟਦੇ ਆ।
ਤੂੰ ਦੱਸ ਦੇਵੀ, ਤੈਨੂੰ ਕੀ ਦੁੱਖ ਤਕਲੀਫ ਆਵੇ?
ਬਾਬਾ ਜੀ, ਮੈਂ ਤੁਹਾਡੇ ਡੇਰੇ ਤਾਂ ਆਈ ਆ।
ਹਾਂ।
ਮੇਰਾ ਮੁੰਡਾ ਨਾ ਜਿਹੜਾ ਛੋਟਾ, 12 ਤੋਂ 12, 24 ਦਿਨ ਹੋ ਗਏ।
ਹਾਂ। ਅੱਛਾ।
ਛੋਟਾ ਮੁੰਡਾ ਦੁੱਧ ਨਹੀਂ ਚੁੰਘਦਾ।
ਫਿਰ ਸੰਤਾਂ ਨੂੰ ਚੁੰਘਾ ਲਿਓ।
ਓਏ।
ਉਹ ਬੁਲਾ ਲਿਓ ਗਰਮ ਕਰਕੇ।
ਉਹਦਾ ਬੱਚਾ ਨਹੀਂ ਦੁੱਧ ਚੁੰਘਦਾ।
ਉਹ ਗਰਮ ਕਰਕੇ।
ਤੂੰ ਕਹਿੰਦਾ ਸੰਤਾਂ ਚੁੰਘਾ ਦੇ।
ਉਹ ਗਰਮ ਕਰਕੇ ਯਾਰ, ਦੁੱਧ ਦਾ ਗਲਾਸ ਪੀ ਲੈ, ਭੱਜ ਜਾ। ਐਵੇਂ ਚੰਦਰੀ ਸ਼ਰਾਬ ਨਾ ਤੂੰ ਪੀ।
ਚੱਲ ਪਿੱਛੇ ਨੂੰ ਬੈਠ।
ਲੱਸੀ ਪੀ ਲੈ, ਲੱਸੀ।
ਚੱਲ ਪਿੱਛੇ ਨੂੰ ਬੈਠ। ਚੱਲ।
ਲੈ ਕੇ ਆਵਾਂ ਡੇਅਰੀ ਤੇ?
ਅਰੇ ਦੇਵੀ।
ਮੈਂ ਕਿਹਾ ਬਾਬਾ ਜੀ।
ਆ ਲੈ ਧੂਣੇ ਦੀ ਰਾਖ।
ਆ ਲੈ ਸੰਤਾਂ ਦੇ ਧੂਏ ਦੀ।
ਓਏ।
ਧੂਣੇ ਦੀ, ਧੂਣੇ ਦੀ।
ਸੁਣ ਲੈ ਘੱਟ ਮਸ਼ੀਨ ਲਵਾ ਕੇ ਆਇਆ। ਪੁੱਛ ਲੈ ਸਾਰਿਆਂ ਤੋਂ।
ਆਹ ਲੈ ਧੂਣੇ ਦੀ ਰਾਖ।
ਅੱਛਾ ਜੀ।
ਇਹ ਪਾਣੀ 'ਚ ਘੋਲ ਕੇ ਬੱਚੇ ਨੂੰ ਪਿਲਾ ਦੇ, ਤੇਰਾ ਬੱਚਾ ਜਾਂਦੀ ਰਹੀ ਓਏ।
ਪੂਰਾ ਹੋ ਜਾਊ।
ਰਾਮ ਦਿਆ।
ਉਹ ਪੂਰਾ ਦੁੱਧ ਚੂਸਣੇ ਲੱਗੇਗਾ।
ਪੂਰਾ ਠੀਕ ਹੋ ਜਾਊਗਾ ਜਾਂਦਾ।
ਪੂਰਾ ਦੁੱਧ ਚੂਸਣੇ ਲੱਗੇਗਾ।
ਤੂੰ ਗੱਲਾਂ ਉਲਟੀਆਂ ਕਹੀ ਜਾਂਦਾ। ਅੱਛਾ, ਮੈਂ ਤੈਨੂੰ ਚੇਲਾ ਬਣਾ ਲਿਆ ਗਾਹਾਂ ਤੋਂ।
ਮੈਂ ਕਿਹਾ ਬਾਬਾ ਜੀ।
ਹਾਂਜੀ।
ਜੇ ਮੈਂ ਚੁੰਗਣ ਲੱਗ ਪਵਾਂ ਨਾ ਬਾਬਾ ਜੀ,
ਆਪਨੇ ਸ਼ੱਕਰ ਨਾ ਮੰਨ ਲੈ।
ਹਾਂ।
ਤੁਹਾਡੇ ਡੇਰੇ ਤੇ ਮੈਂ ਨਾਲ ਮੇਲਾ ਕਰਾਇਆ ਕਰੂੰਗੀ।
ਅੱਛਾ।
ਨਾਲੇ ਝੰਡੇ ਵਾਸਤੇ ਕੱਪੜਾ ਲੈ ਕੇ ਆਉਂਗੀ।
ਝੰਡੇ ਵਾਸਤੇ ਕੱਪੜਾ?
ਹਾਂਜੀ।
ਝੰਡੇ ਤੈਨੂੰ ਪਤਾ ਝੰਡਾ ਚੜਾਉਣਾ ਹੀ ਪੈਂਦਾ ਹੁੰਦਾ।
ਦੇਵੀ, ਮੇਰੀ ਗੱਲ ਸੁਣ।
ਹਾਂ।
ਝੰਡੇ ਵਾਸਤੇ ਕੱਪੜਾ ਲੈ ਕੇ ਆਣਾ, ਪੂਰਾ ਲੈ ਕੇ ਆਣਾ।
ਤੇ ਕਿੰਨਾ ਲੈ ਕੇ ਆਣਾ?
ਇੱਕ ਵਾਰੀ ਇੱਕ ਦੇਵੀ ਆਈ ਸੀ।
ਆ ਨੂਰ ਮਹਿਲ ਵਾਲੀ?
ਇੱਧਰ ਨਕੋਦਰਾਂ ਦੀ।
ਅੱਛਾ।
ਝੰਡੇ ਵਾਸਤੇ ਕੱਪੜਾ ਲਿਆਈ।
ਹਾਂ।
ਤਾਂ ਬਾਬੇ ਨੇ ਬਾਂਸ ਨੂੰ ਕੱਪੜਾ ਚੜਾਇਆ।
ਹਾਂ।
ਤੇ ਥੱਲੇ ਤੇ ਉੱਪਰ ਨੂੰ ਖਿੱਚੀਏ, ਤਾਂ ਬਾਬੇ ਨੇ ਬਾਂਸ ਥੱਲੇ ਤੇ ਨੰਗਾ।
ਹਾਂ। ਅੱਛਾ।
ਜੇ ਥੱਲੇ ਤੇ ਉੱਪਰ ਨੂੰ ਖਿੱਚੀਏ ਤਾਂ ਬਾਬੇ ਨੇ ਬਾਂਸ ਉੱਪਰ ਤੇ ਨੰਗਾ।
ਅੱਛਾ।
ਉਹ ਦੱਬ ਦੁੱਬ ਕੇ ਪੂਰਾ ਵੀ ਕੀਤਾ।
ਹਾਂ।
ਉਹ ਬਾਬੇ ਨੇ ਉੱਪਰਲਾ ਡੁੰਡਰੂ ਸਾਲਾ ਨੰਗਾ ਰਿਹਾ ਉਹ।
ਬਈ ਅੱਧਾ ਬਾਟੇ ਕੱਪੜਾ ਸਿੱਟਿਆ ਹੀ ਹੋਣੀ ਆ।
ਏਦਾਂ ਦੀ ਨਾਪ ਹੀ ਨਹੀਂ ਲਿਆ।
ਇੱਦਾਂ ਸਿੱਟਿਆ ਹੀ ਬਾਟੇ। ਆਪਣੇ ਲਿਆਉਣਾ। ਨਾਲੇ ਬਾਬੇ ਨੇ, ਮੈਂ ਬਾਬਾ ਜੀ ਤੁਹਾਡੇ ਨਾਲ ਮੈਂ ਛੇਲਾ ਵੀ ਚਾੜੂੰਗੀ ਲਿਆ ਕੇ।
ਉਹ ਲੈ ਆਓ ਕਾਕਾ।
ਭੰਡਾਰੇ ਤੇ ਕੰਮ ਹੋ ਗਿਆ।
ਛੇਲਾ ਭੰਡਾਰੇ ਵਾਸਤੇ ਕੰਮ ਆਉਂਗੀ।
ਨਾਲੇ ਲੱਡੂਆਂ ਦੇ 5 ਕੁਇੰਟਲ ਲੱਡੂ ਲੈ ਕੇ ਆਉਂਗੀ।
ਕਿੰਨੇ?
5 ਕੁਇੰਟਲ ਲੱਡੂ।
ਬਹੁਤ ਥੋੜੇ।
ਕਾਹਦੇ?
ਲੱਡੂ 5 ਕੁਇੰਟਲ ਥੋੜੇ।
ਵੇ ਐਨੇ ਕੀ ਕਰਨੇ ਭਲਾ?
ਲੈ ਕੇ ਆਣੇ ਤਾਂ 25 26 ਕੁਇੰਟਲ ਲੱਡੂ ਲੈ ਕੇ ਆਏ।
ਵੇ ਐਨੇ
ਪਤਾ ਕੀ ਕਰਨੇ
ਕਿਆ ਕਰਨਾ?
ਕੀ ਕਰਨੇ?
ਆ? ਸੰਤਾਂ ਨੇ ਕੁੜੀ ਵੀ ਤੋਰਨੀ ਆ।
ਓਏ ਮਾਮਾ ਹੋਣਾ ਲੱਡੂਆਂ ਤੋੜਨੀ ਅਸੀਂ।
ਲੈ ਲੈ ਤਾਂ ਉਹਦਾ।
ਤੁਹਾਡੇ ਹਲਵਾਈ ਲੱਗਦੇ ਗੈਰ ਸੱਦੇ ਤੁਸੀਂ ਵਿਆਹ 'ਚ ਵੜ ਜਾਣੇ।
ਲੱਗਦਾ ਹੀ ਆ।
ਹਾਂ,
ਜਾ ਕੋਈ ਹੋਰ ਸਾਮੀ ਲੈ ਕੇ ਆ ਜਾ।
ਤੇ ਛੇਲਾ
ਛੇਲਾ ਇੱਥੇ ਘੁੰਮਦਾ
ਛੇਲਾ ਹੈਗਾ।
ਕਿੱਥੇ?
ਆਵੇ, ਆਵੇ ਬੈਠਾ ਆਵੇ।
ਆਈ ਢੋਲ ਵਾਲਾ ਫੜ ਲੈ।
ਇਹ ਚੱਲ ਪਰਾਂ ਰੱਖ ਲਈ
ਛੇਲੇ ਨੱਠਦੇ ਬਹੁਤ।
ਨਾ। ਆ ਛੇਲਾ ਦੇ ਕਿੰਨਾ ਸੋਹਣਾ ਆ।
ਛੇਲੇ ਤਾਂ ਇਹਨਾਂ ਦੇ ਤਾਂ ਬਲੀ ਦੇਣੀ ਹੁੰਦੀ ਇਹਨਾਂ ਦੇ।
ਆ ਆ ਜਾ, ਆ ਆ ਜਾ,
ਉਹ ਆ ਜਾ, ਤੈਨੂੰ ਕਿਹੜਾ ਕੁਛ ਕਹਿਣਾ, ਤੇਰੇ ਪੈਸੇ ਦੇ ਕੇ ਤੋਰਨਾ।
ਅਰੇ ਆ ਜਾ, ਬਹਿ ਜਾ ਛੇਲਾ, ਬਹਿ ਜਾ।
ਆ ਜਾ, ਬਹਿ ਜਾ ਇੱਥੇ, ਬਹਿ ਜਾ, ਬਹਿ ਜਾ। ਤੈਨੂੰ ਕੁਛ ਕਹਿਣਾ ਥੋੜੀ ਆ।
ਮੈਂ ਕਿ ਮੇਰੀ ਗੱਲ
ਰਹਿ ਲੈ, ਰਹਿ ਲੈ, ਰਹਿ ਲੈ।
ਛੇਲੇ ਨੂੰ ਬੰਨ ਲਾ ਭਰਾਵਾ।
ਬੰਦੇ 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 ਛੇਲਾ,
ਉਹ ਹਿੱਲੇ ਨਹੀਂ ਬਦਲਣਾ। ਉਹ ਛੇਲਾ ਤਗੜਾ ਭਰਾਵਾ, ਖੁੰਡਾ ਫੜਾ ਕੇ ਨੱਠ ਪੈਣਾ ਇਹਨੇ।
ਬਾਬਾ ਜੀ, ਬਾਬਾ ਜੀ, ਮੇਰੀ ਇੱਕ ਹੋਰ ਮੇਰੀ ਭੈਣ ਹੈਗੀ ਪਰਸੀਨੀ, ਉਹਨੂੰ ਬੁਲਾਵਾਂ?
ਬੰਦੇ ਛੇਲਾ। ਆਪਣੀ ਭੈਣ ਨੂੰ ਬੁਲਾ ਜਾ ਜਾ।
ਨਹੀਂ ਪਰਸੀਨੀ ਏ, ਕਿਹੜੇ ਕਿੱਥੇ ਆ ਭੈਣ ਪਰਸੀਨੀ ਏ? ਹਾਂ,
ਆਉਣੀ ਆ, ਆਉਣੀ ਆ, ਆਉਣੀ ਆ।
ਉਹਨੇ ਕਮਾਦੀ ਗੰਨੇ ਚੋਣ ਗਈ ਉਹ।
ਨਹੀਂ, ਮੈਂ ਨਹਾਉਂਦੀ ਸੀ, ਪਿੰਡੇ ਨੂੰ ਸਾਬਣ ਲਾਉਂਦੀ ਸੀ।
ਹਾਂ ਹਾਂ, ਤੂੰ ਤੇ ਤਿੰਨ ਚਾਰ ਵਾਰੀ ਆ ਮੈਂ ਕਹਿੰਦਾ ਨਾ ਦਿੱਤੇ, ਤੂੰ ਤਾਂ ਨਾ ਦਿੱਤੇ। ਭੈਣੇ, ਬਾਬੇ ਆਏ ਆ।
ਹਾਂ ਭੈਣੇ। ਅੱਛਾ, ਬਾਬੇ ਆਏ।
ਤੂੰ ਰੋਜ਼ ਆਨੀ ਮੇਰੇ ਘਰ, ਕਹਿੰਦੀ ਤੈਨੂੰ ਬਾਬਾ ਦੱਸ ਕੋਈ ਚੰਗਾ ਜਿਹਾ, ਮੈਂ ਵੀ ਵਾਸ ਮਾਰ ਲਈ।
ਹਾਂ,
ਉਹ ਛੇਲਾ ਉੱਠ ਗਿਆ। ਬਹਿ ਜਾ, ਇਹ ਸੱਟਾ ਪਾਉਣਾ ਹੁਣ ਤੇ।
ਛੇਲਾ ਨੱਠਣ ਲੱਗਾ ਸੀ।
ਬਹਿ ਜਾ।
ਮੈਂ ਕਿਹਾ ਬਾਬੇ ਕੋਲ ਜਾਇਆ ਭੈਣੇ, ਆ ਜਾ।
ਕਿਹੜੀ ਚੀਜ਼ ਤੈਨੂੰ ਤੰਗ ਕਰਦੇ?
ਮੈਂ ਕਿਹਾ ਮੇਰੀ ਗੱਲ ਸੁਣ।
ਹਾਂ, ਇਹ ਮੇਰੇ ਵਾਲੇ ਖੂਹ ਤੇ ਬਾਬਾ ਆਇਆ,
ਵੇ ਹਾਂ, ਕੀ ਗੱਲ ਹੋਈ? ਅੱਛਾ, ਮੇਰੇ ਵਾਲੇ ਖੂਹ ਤੇ ਬਾਬੇ ਆਏ ਆ?
ਬੜੀ ਕਰਨੀ ਵਾਲਾ ਆਏ, ਤੈਨੂੰ ਬਾਬੇ ਕੋਲ ਲੈ ਚੱਲਾਂ।
ਸੱਚੀ? ਚੱਲ ਲੈ ਚੱਲ ਛੇਤੀ।
ਇਹ ਉਹਦੇ ਸਾਹਮਣੇ ਬਾਬਾ ਬੋਲਦਾ ਨਹੀਂ ਅੱਜ।
ਓ ਲੱਕ ਓ ਲੱਕ ਓ ਲੱਕ ਓ ਲੱਕ।
ਤੇਰੀ ਮਾਂ ਦੇ ਉਹ ਲੱਖ ਮਾਰ ਰਹੇ ਹੋ।
ਓਏ
ਬੋਲਦਾ ਕਿੱਦਾਂ ਉਹ?
ਹਾਂ,
ਓ ਲੱਕ, ਤੈਨੂੰ ਭਜਨ ਕਰਦਾ।
ਤੈਂ ਬੋਲਦਾ ਨਹੀਂ। ਠਹਿਲਾ ਆਨੇ ਆ,
ਵੇ ਤੇ ਬਾਬਾ ਬਾਹਰ ਨੰਗਾ ਰਹਿਣੇ
ਓ ਲੱਕ,
ਠਹਿਲਾ ਆਨੇ, ਠਹਿਲਾ ਯਾਰ। ਕਾਲੀ
ਏਦਾਂ ਏਦਾਂ ਕਹਿੰਦੇ।
ਛੇਤੀ ਲੈ ਕੇ ਆ, ਤੈਨੂੰ ਪਤਾ ਟਾਈਮ ਹੋ ਗਿਆ।
ਕਾਲੀ ਅੱਗ ਲੱਗੀ ਤੇਰੇ? ਠਹਿਲਾ।
ਉਹ ਸਾਮੀ ਲੈ ਕੇ ਆ।
ਇਹ ਉਹਦੇ ਸਾਹਮਣੇ ਬਾਬਾ।
ਆ ਬਾਬਾ ਆ।
ਹੋਰ ਬਾਬੇ ਦੀ ਬਰਮੀ ਹੈ ਇਹ।
ਓਏ
ਬਾਬਾ ਹੀ ਹੈ।
ਬਾਬਾ, ਚੱਲ ਜਾ ਕੇ ਮੱਥਾ ਟੇਕ ਕੇ ਬਾਬੇ।
ਜਾ ਗਿਆ ਬਾਬੇ ਕੋਲ।
ਆ ਦੇਖੀ, ਆ ਚੇਲਾ ਜਿਹੜਾ ਤੁਹਾਡਾ ਚੇਲਾ ਰੱਖਿਆ ਨਾ, ਭੱਜ ਨਾ ਜਾਵੇ।
ਨਾ ਨਾ ਨਾ, ਇਹ ਨਹੀਂ ਲੜਦਾ, ਪਾ ਤੂੰ ਆ ਮੇਰਾ ਇਹ।
ਚੇਲਾ ਕਟਕ ਵਧੀਆ ਕਰਾਈ ਤੂੰ।
ਮੈਂ ਕਿਹਾ ਬਾਬਾ ਜੀ, ਮੱਥਾ ਟੇਕਦੀ ਆ।
ਸੁਖੀ ਰਹੋ, ਆਨੰਦ ਰਹੋ ਦੇਵੀ, ਸੁਖੀ ਰਹਿ। ਹੋਰ ਦੇਵੀ ਕਿੱਦਾਂ?
ਬਾਬਾ ਜੀ ਠੀਕ ਆ।
ਇੱਕ ਮਿੰਟ, ਓ ਕਾਕਾ।
ਹਾਂ, ਉਹ ਮੈਂ ਤੇਰੇ ਕੋਲ ਖਾਣਾ।
ਚੇਲੇ ਦੇ ਕੋਲ ਬੈਠਾ ਰਹਿਣਾ ਇੱਥੇ।
ਮੈਂ ਤੇਰੇ ਕੋਲ ਖਾਣਾ ਹੁਣ।
ਤੈਂ ਮੇਰੇ ਕੋਲ ਕਿਆ ਕਰਨਾ ਓਏ?
ਤੈਂ ਪਹਿਲਾਂ ਚੋਰੀ ਚੋਰੀ ਮਰਾਦ ਦੇਤੀ।
ਹਾਂ।
ਤੈਂ ਪਹਿਲਾਂ ਚੋਰੀ ਚੋਰੀ ਮਰਾਦ ਦੇਤੀ ਮੇਰੇ ਤੇ।
ਹਾਂ।
ਮੈਂ ਤੇਰੇ ਕੋਲ ਖਾਣਾ ਹੁਣ।
ਉਹ ਤੈਂ ਮੇਰੇ ਕੋਲ ਨਹੀਂ ਖਾਣਾ, ਤੈਨੂੰ ਇੱਕ ਗੱਲ ਦੱਸਾਂ ਹੋਰ?
ਬਈ ਯਾਰ।
ਤੈਨੂੰ ਪਤਾ ਸੰਤਾਂ ਕੋਲ ਕਿੱਥੇ ਬੀਬੀਆਂ ਭੈਣਾਂ ਆਉਂਦੀਆਂ ਹੋਣ, ਉੱਥੇ ਬੰਦੇ ਦਾ ਨਹੀਂ ਕੋਈ ਕੰਮ।
ਹਾਂ,
ਚੱਲ ਬਾਹਰ ਚੱਲ ਜਾ ਤੂੰ ਆਰਾਮ ਨਾਲ। ਚੱਲ ਚੱਲ।
ਕਿੱਥੇ ਤੀਵੀਆਂ ਆਉਂਦੀਆਂ ਹੁਣ, ਉੱਥੇ ਬੰਦੇ ਦਾ ਕੋਈ ਕੰਮ ਨਹੀਂ।
ਹਾਂ, ਕੋਈ ਕੰਮ ਨਹੀਂ ਆ।
ਬਾਬਾ, ਮੇਰੇ ਇੱਕ ਭੁਲੇਖਾ ਚੱਕ ਹੋਈ।
ਤੇਰਾ ਕਿਹੜਾ ਭੁਲੇਖਾ ਓਏ?
ਤੂੰ ਸਾਲਿਆ ਖੁਸਰਾ ਹੋ।
ਓਏ
ਇਹ ਬਿਮਾਰੀ ਪੈਣੀ ਆ।
ਤੂੰ ਬਹਿ ਜਾ ਇੱਥੇ, ਕੋਈ ਚੇਲੇ ਕੋਲ ਬਹਿ ਜਾ।
ਕੁਛ ਨਹੀਂ ਹੋਤੇ ਬਾਬਾ ਜੀ ਹੋਤੇ ਹੈ।
ਬਾਹਰ ਬਾਹਰ ਬੈਠਾ ਡੇੜੀ ਤੇ, ਡੇੜੀ ਤੇ ਬੈਠਾ।
ਬਹਿ ਜਾ, ਬਹਿ ਜਾ, ਬਹਿ ਜਾ। ਡੇਹੜੀ 'ਤੇ ਬੈਠਾ, ਜੋ ਕਿਤੇ ਚੀਜ਼ ਚਾਹੀਦੀ ਹੁੰਦੀ ਨਾ, ਡੇਹੜੀ 'ਚ ਮੰਗ ਲਈ, ਸਾਡੇ ਉੱਥੇ ਪਈਆਂ ਸਭ ਕੁਝ।
ਹਾਂ ਹਾਂ, ਜੇ ਬਾਬਾ ਜੀ ਰੋਟੀ ਖਾਣੀ ਹੋਵੇ,
ਉਹ ਵੀ ਡੇਹੜੀ 'ਚ ਪਈ, ਉਹ ਛਾਪਾ ਪਿਆ ਹੁਣ ਉੱਥੇ ਚੱਕ ਕੇ ਖਾ ਲਈ।
ਜੇ ਚਾਹ ਪੀਣੀ ਹੋਵੇ,
ਚਾਹ ਉੱਥੇ ਚੁੱਲ੍ਹਾ ਬਣਾ ਕੇ ਪੀ ਲਈ।
ਆ ਲੈ ਲੈ ਬਾਬੇ ਨਾਥ।
ਹਾਂ, ਹਰੇਕ ਚੀਜ਼ ਡੇਹੜੀ 'ਚ ਮਿਲਣੀ।
ਜੇ ਪਾਣੀ ਪੀਣਾ ਹੋਵੇ,
ਉਹ ਡੇਹੜੀ 'ਚ ਪਿਆ ਘੜਾ ਪਿਆ, ਪੀ ਲਈ।
ਜੇ ਬਾਹਰ ਬੈਠਣਾ ਹੋਵੇ,
ਉਹ ਬਾਬਾ ਖੇਤਾਂ ਜਾਣਾ ਹੁੰਦਾ, ਡੇਹੜੀ 'ਤੇ ਬੈਠਣਾ।
ਤੈਂ ਦੇਖਣੀ ਅੱਗੇ ਬਥੇਰੀ, ਤੈਂ ਨਹੀਂ ਖਾਣੀ, ਤੈਂ ਨਹੀਂ ਖਾਣੀ, ਅੱਗੇ ਬਥੇਰੀ ਖੇ ਖਾਣਾ ਦੇ ਮਕੱਲਾ ਦੇ।
ਓਏ। ਹਾਂ। ਓਏ, ਮੈਂ ਲੱਗਾ ਬਰਾਤ ਦੇਣ ਦੇਵੀ ਬੱਚਾ। ਹਾਂ ਦੇਵੀ, ਤੈਨੂੰ ਕੀ ਦੁੱਖ ਤਕਲੀਫ ਆ ਬਈ?
ਬਾਬਾ ਜੀ, ਮੇਰੇ ਵਿਆਹ ਨੂੰ ਬਾਰਾਂ,
ਚੱਲ ਚੱਲ ਚੱਲ।
ਬਾਬਾ ਜੀ, ਮੈਂ ਕਿਹਾ ਬਾਬਾ ਜੀ, ਮੇਰੇ ਵਿਆਹ ਨੂੰ 12 ਤੋਂ 12 24 ਸਾਲ ਹੋ ਗਏ।
ਹਾਂਜੀ।
ਓ ਬਾਬਾ, ਆ ਛੇਲਾ ਦੇ ਲੈ ਕਿਆ ਲੱਛਣ ਕਰਦਾ, ਛੇਲਾ ਦੇ ਲੈ ਕਿਆ ਲੱਛਣ ਕਰਦਾ।
ਹਾਂ, ਕਿਆ ਹੋਇਆ ਓਏ? ਕਿਆ ਕਰਦਾ? ਉਹ ਕਿਆ ਕਰਦਾ?
ਇਹ ਆਪਣੇ ਖੁੰਡੇ ਮੇ ਮੋਹਲੇ ਦੋ ਖੁਰ ਰੱਖ ਕੇ ਇਹ ਸਾਲਾ ਇਕੱਠਾ ਹੀ ਹੋਈ ਜਾਂਦਾ।
ਹਾਂ, ਇਕੱਠਾ ਹੀ ਹੋਈ ਜਾਂਦਾ।
ਹੋਰ ਕਿਆ ਕਹਿੰਦੇ ਦੇਵੀ, ਕਿਆ ਕਹਿੰਦੇ ਦੇਵੀ ਹੁਣ?
ਹਾਂ।
ਬਾਬਾ ਜੀ, ਮੇਰੇ ਵਿਆਹ ਨੂੰ 12 ਤੋਂ 12 24 ਸਾਲ ਹੋ ਗਏ।
ਹਾਂ।
ਓ ਬਾਬਾ, ਛੇਲੇ ਦੇ ਲੈ ਕਿਆ ਹੋ ਗਿਆ?
ਅੱਛਾ, ਹਾਂ, ਕਿਆ ਹੋਇਆ?
ਪੇ ਤੇਰਾ ਸੂਪਿਆ ਹੁਣ
ਓਏ ਉਹ ਸੂਰ ਲੱਗਾ ਹੋਣਾ, ਉਹਨੂੰ ਕੋਈ ਤੇਲ ਤੂਲ ਦੇ ਦੇ।
ਸੂਣ ਲੱਗਿਆ। ਤੇਲ ਦੇਵਾਂ, ਮਿੱਟੀ ਦਾ ਦੇ ਦੇਵਾਂ?
ਹਾਂ, ਦੇ ਦੇ ਜਿਹੜਾ ਮਰਜ਼ੀ ਦੇਣਾ, ਭਾਵੇਂ ਡੀਜ਼ਲ ਦੇ ਦੇ। ਹਾਂ,
ਬਾਬਾ ਜੀ, ਮੇਰੇ ਵਿਆਹ ਨੂੰ 12 ਤੋਂ 12 24 ਸਾਲ ਹੋ ਗਏ।
12 ਦੇ 12 ਤੇਰੇ ਵਿਆਹ ਨੂੰ 24 ਸਾਲ ਹੋ ਗਏ ਦੇਵੀ।
ਮੈਂ ਕਿਹਾ ਮੇਰੀ ਨਿਆਣਾ ਨਿੱਕਾ ਨਹੀਂ ਹੁੰਦਾ।
ਬਾਬਾ ਜੀ ਛੱਡੀਏ ਛੇਲਾ।
ਉਹ ਨਹੀਂ।
ਓਏ
ਆ ਚੁਗਣ ਵਾਸਤੇ ਯਾਰ,
ਚੁਗਣ ਵਾਸਤੇ ਛੱਡਣਾ, ਮੈਨੂੰ ਪੁੱਛ ਕੇ ਛੱਡਣਾ ਨਾਲੇ।
ਨਾਲੇ ਬੋਲਦਾ ਯਾਰ, ਇਹ ਤਾਂ ਲੱਤਾਂ ਮਾਰਦਾ ਮੇਰੇ।
ਇਹ ਬੋਲਦਾ, ਦੇ ਤਾਂ ਬੁਲਾ ਕੇ ਦੇ ਦੇ, ਬੋਲਦਾ। ਹਾਂ, ਦੇ ਤਾਂ ਬੁਲਾ ਕੇ।
ਦੇਖਾਂ ਭਲਾ ਕਰ ਤੇਰੇ ਗੁੰਗਾ ਤਾਂ ਚੜਾ ਕੇ ਬਹਿ ਕਰੀ, ਬਹਿ ਕਰੀ, ਬਹਿ ਬਹਿ ਕਰ ਦੇ।
ਬੋਲਦਾ ਹੋਣਾ। ਲੈ, ਬੋਲਦਾ ਵੀ ਛੇਲਾ ਬੋਲਦਾ।
ਬੋਲਦਾ ਨੀਵੇਂ ਸੁਰ ਤੇ ਹਲੇ।
ਦੋਨਾਂ ਬੋਲ।
ਬੋਲ ਉੱਚੀ ਬੋਲ, ਬੋਲਦਾ ਇੱਧਰ ਘਾਹ ਪਾਉਂਗਾ ਵਧੀਆ ਜਿਹਾ।
ਬਹਿ ਕਰ ਲੈ ਇੱਕ ਵਾਰੀ। ਮੈਂ ਨਹੀਂ ਕਰਨੀ। ਕਰ ਦੇ ਬਹਿ। ਬਾਬਾ ਜੀ, ਛੇਨਾ ਦੰਦੀਆਂ ਕੱਢੀ ਜਾਂਦਾ ਲੈ। ਕਰ ਦੇ ਬਹਿ।
ਕਰ ਤੇ ਚੇਲਾ ਹੈ, ਬੋਲ ਪਿਆ, ਬੋਲ ਪਿਆ ਚੇਲਾ।
ਕਰਦਾ, ਕਰਦਾ, ਕਰਦਾ। ਹੌਲੀ ਹੌਲੀ ਇੰਜਣ ਗਰਮ ਹੋਣਾ ਇਹਦਾ। ਕਰ ਦੇ।
ਲੈ ਵੀ ਬੋਲ ਪਿਆ, ਬੋਲ ਪਿਆ। ਚੱਲ ਹਾਂ ਦੇਵੀ।
ਮੈਂ ਕਿਹਾ ਬਾਬਾ ਜੀ।
ਆ ਲੈ ਦੋ ਤਵੀਤ।
ਮੇਰੀ ਭੈਣ ਨੂੰ।
ਲਿਆਓ ਬਾਬਾ ਜੀ।
ਦੇਵੀ, ਆ ਲੈ ਦੋ ਤਵੀਤ।
ਹਾਂਜੀ।
ਇਹ ਜਾ ਕੇ ਨਾ ਪਾਣੀ ਵਿੱਚ ਘੋਲ ਕੇ ਪੀ ਲਈਂ।
ਹਾਂਜੀ। ਪੀ ਲੂੰਗੀ।
ਤੇਰੇ ਆਂਦੇ ਸਾਲ ਨੂੰ ਤੇਰੇ ਲੜਕਾ ਹੋ ਜਾਊਗਾ, ਤੇਰੇ ਗੋਦ ਹਰੀ ਹੋ ਜਾਊਗੀ। ਹਾਂ।
ਠੀਕ ਆ ਬਾਬਾ ਜੀ।
ਸੰਤਾਂ ਵਾਸਤੇ ਚੜ੍ਹਾਵਾ।
ਚੜ੍ਹਾਵਾ ਮੈਂ ਤੁਹਾਡੇ ਚੇਲੇ ਨੂੰ ਚੜ੍ਹਾਉਂਗੀ।
ਅੱਛਾ, ਉਹਨਾਂ।
ਐ ਕਰੀਂ।
ਹਾਂ।
ਬਾਬੇ ਕੋਲ ਟਰੈਕਟਰ ਚੜ੍ਹਾ ਦੇ।
ਓਏ।
ਅਸੀਂ ਗੁਰਗੱਦੀ ਸੰਭਾਲੀ ਅੱਗੇ।
ਆ ਬਰਾਤ ਦੇਤੀ ਦੇਵੀ ਨੂੰ।
ਦੇਤੀ?
ਹਾਂ।
ਮੈਂ ਕਿਹਾ ਵੀ ਮੇਰੀ ਗੱਲ ਸੁਣ।
ਹਾਂ, ਕਿੱਧਰ ਗਿਆ ਤਾ ਬਾਬੇ ਨੇ?
ਮੇਰੇ ਬਾਬਿਆਂ ਨੇ ਮੈਨੂੰ ਦੋ ਤਵੀਤ ਦਿੱਤੇ ਆ, ਕਹਿੰਦੇ ਪਾਣੀ 'ਚ ਘੋਲ ਕੇ ਪੀ ਲਈਂ, ਤੇਰੇ ਮੁੰਡਾ ਹੋ ਜਾਊਗਾ।
ਇਹ ਬਾਬੇ ਦੇ ਤਵੀਤ ਕੰਮ ਕੁੰਮ ਨਹੀਂ ਕਰਦੇ।
ਸੱਚੀ?
ਬਾਬਾ ਹੁਣ ਹੋ ਗਿਆ ਸਿਆਣਾ।
ਮੁੱਚੀ?
ਬਾਬੇ ਦਾ ਕੰਮ ਠੰਡਾ ਹੀ ਆ।
ਸੱਚੀ?
ਮੈਂ ਤੈਨੂੰ ਤਵੀਤ ਦਿੰਨਾ।
ਸੱਚੀ ਦੇ ਦੂੰਗਾ ਨਾ?
ਇਹ ਬਾਬੇ ਦੇ ਮੱਥੇ ਤਵੀਤ ਮਾਰ ਕੇ ਆ।
ਜੇ ਮੈਂ ਬਾਬੇ ਦੇ ਤਵੀਤ ਉਹਦੇ ਮੱਥੇ 'ਚ ਮਾਰਤੇ, ਗੁੱਸੇ ਹੋ ਗਏ, ਹਾਂ। ਫਿਰ ਉਹਨੇ ਮੁੜ ਕੇ ਦੇਣੇ ਨਹੀਂ, ਤੂੰ ਦੇ ਦੂੰਗਾ ਨਾ ਤਵੀਤ?
ਆ, ਮੈਂ ਨਹੀਂ ਮੁੱਕਰਦਾ।
ਪੱਕਾ?
ਮੈਂ ਨਹੀਂ ਮੁੱਕਰਦਾ।
ਸੱਚੀ ਮੁੱਕਰੂੰਗਾ ਤਾਂ ਨਹੀਂ?
ਜਦ ਤੂੰ ਨਹੀਂ ਮੁੱਕਰਦੀ, ਮੈਂ ਕਾਹਤੇ ਮੁੱਕਰਨਾ?
ਚੱਲ ਠੀਕ ਆ। ਮੈਂ ਕਿਹਾ ਬਾਬਾ ਜੀ, ਆਹ ਚੱਕੋ ਆਪਣੇ ਤਵੀਤ, ਮੈਨੂੰ ਨਹੀਂ ਚਾਹੀਦੇ ਤੁਹਾਡੇ ਤਵੀਤ, ਮੈਂ ਤੁਹਾਡੇ ਚੇਲੇ ਕੋਲੇ ਲਾਉਂਗੀ ਤਵੀਤ।
ਏ ਦੇਵੀ, ਆ ਭਰੀ ਭਰੀ ਸਭਾ ਵਿੱਚ ਸੰਤਾਂ ਦਾ ਮਾਣ ਕੀਤਾ, ਜਾ ਜਹਾਨੋਂ ਖਾਲੀ ਜਾਊਂਗੀ।
ਖਾਲੀ ਕਿੱਦਾਂ ਚੱਲ ਜਾਊਂ?
ਫੇਰ?
ਇੱਧਰ ਚੌੜੀਆਂ ਛਾਤੀਆਂ ਵਾਲੇ ਮਰ ਗਏ।
ਓਏ।
ਇੱਧਰ ਕੋਲੋਂ ਕੁੱਤੀ ਲੰਘਣ ਦੇਈਦੀ।
ਫੇਰ?
ਉਹਨੇ ਬੁਰਕੀ ਪਾ ਦੇਈਦੀ ਹੈ।
ਤੂੰ ਕੀ ਕਰੂੰਗਾ?
ਮੈਂ ਆਪੇ ਤਵੀਤ ਦੇਣੇ, ਚੱਲ ਪਰ।
ਅੱਛਾ।
ਡਾਂਸ
ਮੈਂ ਵੀ ਨਹੀਂ ਲਿਆ, ਫੜਾ ਤਵੀਤ ਦੇ ਹੁਣ।
ਤਵੀਤ ਲੈਣੇ?
ਆਹੋ, ਦੇ।
ਐ ਕਰ, ਆ ਜੇਬ ਚੋਂ ਕੱਢ ਲੈ।
ਦੇ ਫੜਾ।
ਕੱਢ ਲੈ, ਕੱਢ ਲੈ। ਤੇ ਮੇਰੀ ਗੱਲ ਸੁਣ, ਇੱਧਰ ਹੱਥ ਪਾਈਂ, ਚੇਤਾ ਹੀ ਆ ਗਿਆ।
ਕਾਹਤੇ?
ਮੈਨੂੰ ਚੇਤਾ ਆ ਗਿਆ।
ਕਾਹਤੇ?
ਇੱਧਰ ਜੇਬ ਪਾਟੀ ਉਹ ਆ।
ਉਹ ਫਿੱਟੇ ਮੂੰਹ ਨਾ ਰਹਿਣਾ।
ਇੱਧਰ ਪਾ ਲਾ ਤੂੰ।
ਕੰਜਰ, ਕੱਛਾ ਤਾਂ ਪਾਇਆ ਹੋਣਾ ਥੱਲੇ, ਫੜਾ ਦਿਖਾ।
ਤਾਂ।
ਸਵਾਰ ਕੇ ਪਾ ਲੈਂਦੀ ਹੱਥ।
ਕੀ ਉਹ ਕੀ ਹੋਇਆ? ਬੜਾ ਹਿੱਲਦਾ।
ਬਿਮਾਰੀ ਪੈਣੀ ਆ, ਵੀ ਤੇਰੀ ਤਵੀਤ ਹਿੱਲਦੀ ਆ।
ਇਹ ਹਿੱਲਦੇ ਆ।
ਆਹੋ, ਹਿੱਲਦੀ ਆ।
5 ਮਿੰਟ ਮਗਰੋਂ ਆਪੇ ਬੰਦ ਹੋ ਜਾਣੇ। ਦੇਵੀ, ਮੇਰੀ ਗੱਲ ਸੁਣ।
ਹਾਂ।
ਤੈਨੂੰ ਤਵੀਤ ਦੇ ਦਿੱਤੇ।
ਹਾਂ।
ਜੇ ਤੇਰੇ ਮੁੰਡਾ ਹੋ ਗਿਆ?
ਹਾਂ।
ਤੇਰੇ ਮਨਜ਼ੂਰ ਆ?
ਮੈਨੂੰ ਮਨਜ਼ੂਰ ਆ।
ਜੇ ਕੁੜੀ ਹੋ ਗਈ?
ਚਲੋ, ਉਹ ਵੀ ਮਨਜ਼ੂਰ ਆ।
ਜੇ ਤੇਰੇ ਉਹ ਹੋ ਗਿਆ?
ਉਹ ਕੀ?
ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ੍ਹ ਗਿਆ ਹੈਂਡਲ ਫੜ ਕੇ। ਉਹ ਨਹੀਂ ਤੇਰੇ ਮਨਜ਼ੂਰ?
ਉਹ ਨਹੀਂ ਮੈਨੂੰ ਮਨਜ਼ੂਰ, ਉਹ ਨਾ ਹੋਵੇ।
ਮੇਰੀ ਗੱਲ ਸੁਣ।
ਹਾਂ।
ਤੁਹਾਡੀ ਕੋਈ ਰਿਸ਼ਤੇਦਾਰੀ ਹੈਗੀ?
ਮੈਂ ਕਿਹਾ ਆਹੋ, ਮੇਰੀ ਤਾਈ ਹੈਗੀ ਆ। ਨੀ ਰਾਣੋ, ਨੀ ਕੁੜੇ, ਤਾਈ ਨੂੰ ਦੇਖਿਆ? ਤਾਈ ਨੂੰ ਲੈ ਚੱਲਦੀ ਆ ਬਾਬੇ ਕੋਲੇ।
ਨਾ ਤਾਈ ਵੀ ਦੁਖੀ ਹੈ ਤੁਹਾਡੀ?
ਮੈਂ ਕਿਹਾ ਮੇਰੀ ਗੱਲ ਸੁਣ ਭੈਣ।
ਉਹ ਨਹੀਂ, ਤਾਈ ਸਾਡੀ ਬਾਬਾ ਜੀ ਬਹੁਤ ਦੁਖੀ ਆ।
ਅੱਛਾ।
ਉਹ ਦਿਮਾਗ ਤੋਂ ਹਿੱਲ ਗਈ ਆ।
ਅੱਛਾ, ਉਹਨੂੰ ਵੀ ਲੈ ਕੇ ਆਉਣਾ?
ਉਹਨੂੰ ਲੈ ਕੇ ਆਨੀ ਆ।
ਮੈਂ ਚੱਲ ਮੈਂ ਇੱਥੇ ਬਹਿੰਦਾ ਮੈਂ।
ਨੀ ਪਰਸੀਨੀਏ ਭੈਣੇ।
ਹਾਂ।
ਨੀ ਮੈਂ ਸਵੇਰ ਦੀ ਲੱਭਦੀ ਫਿਰਦੀ ਆ ਤਾਈ ਨੂੰ।
ਹਾਂ।
ਨੀ ਮੈਂ ਆਵਾਜ਼ ਮਾਰ ਕੇ ਵੇਖਦੀ ਆ, ਨੀ ਉਹਨੇ ਪਿਛਲੇ ਕਮਰੇ ਦੇਖੇ, ਨੀ ਮੈਂ ਬਰਾਂਡਾ ਤੋਂ ਦੇਖਿਆ, ਰਸੋਈ ਉਹਦੀ ਦੇਖੀ, ਨੀ ਆਂਢਣ ਗੁਆਂਢਣ ਕੋਲ ਮੈਂ ਪੁੱਛ ਕੇ ਆਈ, ਪਤਾ ਨੀ ਕਿੱਥੇ ਮਰੀ ਉਹ ਆ।